ਰੀਲਾਂ ਤਾਂ ਮਿੱਤਰੋ ਤੁਸੀਂ ਬਹੁਤ ਵੇਖਦੇ ਆ ਹਨਾ। ਕੁੜੀਆਂ ਅੱਜ ਕੱਲ ਵੀਡੀਓ ਪਾ ਰਹੀਆਂ ਵਾ, ਕਿੱਦਾਂ ਕਿਵੇਂ ਕੋਈ ਨਚਾਰ ਆ, ਕੋਈ ਕਿੱਦਾਂ ਕਿਸ ਤਰ੍ਹਾਂ ਦੀਆਂ ਹਨਾ, ਕਿੱਦਾਂ ਕਿੱਦਾਂ ਵੀਡੀਓ ਆ ਰਹੀਆਂ ਵਾ। ਪਰ ਹਰੇਕ ਦੀ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਤਾਂ ਨਿਕਲਦਾ, ਕਿਸੇ ਦਾ ਮਾੜਾ ਮੈਸੇਜ ਨਿਕਲਦਾ, ਕਿਸੇ ਦਾ ਚੰਗਾ ਮੈਸੇਜ ਨਿਕਲਦਾ ਵੀਡੀਓ ਦੇ ਵਿੱਚ ਦੋਸਤੋ। ਪਰ ਇਸ ਭੈਣ ਨੇ ਜਿਹੜਾ ਮੈਸੇਜ ਦਿੱਤਾ ਨਾ, ਬੜਾ ਸੋਹਣਾ ਮੈਸੇਜ ਦਿੱਤਾ ਯਾਰ। ਜਾਣਕਾਰੀ ਵੀ ਆ ਵਿੱਚ, ਮੈਸੇਜ ਵੀ ਆ, ਸੁਣਿਓ ਤੇ ਸ਼ੇਅਰ ਕਰਿਓ। ਲੇਕਿਨ ਵਲੌਗ ਤਾਂ ਕਈ ਤਰ੍ਹਾਂ ਦੇ ਬਣਦੇ ਆ। ਦੇਖੋ ਇਸ ਭੈਣ ਨੇ ਵੀ ਵਲੌਗ ਬਣਾਇਆ, ਇਹ ਕਿਹੜਾ ਸ਼ੇਅਰ ਨਹੀਂ ਹੋਇਆ, ਬਹੁਤ ਸ਼ੇਅਰ ਹੋਇਆ ਇਹ ਵੀ ਵਲੌਗ ਯਾਰ, ਕਮਾਲ ਆ ਯਾਰ। ਸੋਸ਼ਲ ਮੀਡੀਆ ਬਣਿਆ ਗੰਦ ਪਾਉਣ ਨੂੰ ਨਹੀਂ ਬਣਿਆ ਹੋਇਆਗਾ, ਠੀਕ ਆ, ਕਿਉਂਕਿ ਧੀਆਂ ਭੈਣਾਂ ਭਰਾ ਸਭ ਵੇਖ ਰਹੇ ਹੁੰਦੇ ਇਹ ਚੀਜ਼ਾਂ ਨੂੰ। ਅੱਜ ਕੱਲ੍ਹ ਤਾਂ ਮੋਬਾਈਲ ਜਿਹੜਾ ਹਰੇਕ ਕੋਲੇ ਆ, ਤੇ ਪਰ ਜਿਹੜੀ ਚੱਜ ਦੀ ਚੀਜ਼ ਆ ਨਾ, ਉਹ ਨਹੀਂ ਆ ਰਹੀ ਗੀ, ਗੰਦ ਪਿੱਲ ਬਾਹਲਾ ਆ ਰਿਹਾ ਵਾ। ਦੋਸਤੋ ਭੈਣ ਨੇ ਵਲੌਗ ਬਣਾਇਆ, ਬੜਾ ਸੋਹਣਾ ਵਲੌਗ ਬਣਾਇਆ ਵਾ, ਤੇ ਸ਼ੇਅਰ ਜ਼ਰੂਰ ਕਰਿਓ। ਜਾਣਕਾਰੀ ਆ, ਮੈਸੇਜ ਆ ਯਾਰ, ਸਲੂਟ ਬਣਦਾ ਇਹੋ ਜਿਹੀਆਂ ਭੈਣਾਂ ਨੂੰ ਯਾਰ, ਜੋ ਚੱਜ ਦੀ ਜਿਹੜੀ ਜਾਣਕਾਰੀ ਪਾਉਂਦੀਆਂ ਵਾ। ਹੋਰ ਵੀ ਬਹੁਤ ਭੈਣਾਂ ਚੱਜ ਦੀ ਜਾਣਕਾਰੀ ਪਾਉਂਦੀਆਂ, ਪਰ 100 ਦੇ ਵਿੱਚੋਂ ਹਨਾ 20 ਕੁ ਭੈਣਾਂ ਜਿਹੜੀਆਂ ਚੱਜ ਦੀ ਜਾਣਕਾਰੀ ਪਾਉਂਦੀਆਂ, 80 ਦਾ ਤਾਂ ਗੰਦ ਹੀ ਪਾਇਆ ਹੋਇਆ ਵਾ। ਬਿਲਕੁਲ ਸੱਚਾਈ ਹੈ ਇਸ ਗੱਲ ਦੀ ਯਾਰ, ਠੀਕ ਆ। ਬਾਕੀ ਆ ਭੈਣ ਦੀਆਂ ਗੱਲਾਂ ਸੁਣਿਓ ਯਾਰ, ਤੁਹਾਨੂੰ ਆਪ ਹੀ ਪਤਾ ਲੱਗਣਾ, ਤੁਸੀਂ ਆਪ ਵੀ ਵੀਡੀਓ ਸ਼ੇਅਰ ਕਰ ਦੇਣੀ ਆ ਇਹ ਵਾਲੀ। ਬੜਾ ਸੋਹਣਾ ਮੈਸੇਜ ਦਿੱਤਾ ਹੋਇਆ ਯਾਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਹੁਣ ਕਿਸਾਨਾਂ ਦੀਆਂ ਫਸਲਾਂ ਨੂੰ ਬਹੁਤ ਅੱਗ ਲੱਗੀ ਜਾਂਦੀ ਹੈ। ਜਦੋਂ ਵੀਡੀਓ ਦੇਖਦੇ ਆ ਨਾ, ਅੱਖਾਂ 'ਚ ਪਾਣੀ ਆ ਜਾਂਦਾ ਕਿਸਾਨ ਦੀ ਫਸਲ ਵੇਖ ਕੇ ਵੀ ਸਾਰੇ ਨੂੰ ਅੱਗ ਲੱਗ ਗਈ। ਪਤਾ ਨਹੀਂ ਸਰਕਾਰ ਨੇ ਮੁਆਵਜ਼ਾ ਪਾਉਣਾ ਹੈ ਨਹੀਂ ਪਾਉਣਾ, ਸਾਲ ਨੂੰ ਪਾਉਣਾ ਕਿ ਤੁਰਤ ਪਾਉਣਾ ਕਿ 2 ਸਾਲਾਂ ਨੂੰ ਪਾਉਣਾ, ਇਹ ਕੋਈ ਨਹੀਂ ਪਤਾ। ਇੱਥੇ ਸਾਰਿਆਂ ਤੋਂ ਵੱਧ ਨੁਕਸਾਨ ਉਹਦਾ ਹੁੰਦਾ ਜਿਹੜਾ ਬੰਦਾ ਜ਼ਮੀਨ ਠੇਕੇ ਲੈਂਦਾ। ਸਾਲ 2 ਸਾਲਾਂ ਬਾਅਦ ਬੰਦਾ ਠੇਕੇ ਵਾਲੀ ਜ਼ਮੀਨ ਬਦਲ ਦਿੰਦਾ, ਫਿਰ ਉਹ ਜਿਹੜੇ ਪੈਸੇ ਹੁੰਦੇ ਆ ਉਹ ਤਾਂ ਮਾਲਕ ਦੇ ਖਾਤੇ 'ਚ ਹੀ ਆਉਣਗੇ ਜਿਹਦੀ ਜ਼ਮੀਨ ਹੈ। ਉਹ ਫਿਰ ਕਹਿ ਦਿੰਦਾ ਮੇਰੀ ਤਾਂ ਭੈਣ ਦੇ ਖਾਤੇ 'ਚ ਆਉਂਦੇ ਆ, ਮੈਨੂੰ ਤਾਂ ਆਏ ਨਹੀਂ, ਉਹ ਐਂ ਕਹਿਣ ਲੱਗ ਜਾਂਦੇ ਆ। ਫਿਰ ਉਹਨੂੰ ਕਿੰਨਾ ਰਗੜਾ ਪੈਂਦਾ ਜਿਹੜਾ ਠੇਕੇ ਲੈਂਦਾ। ਇਹ ਮੈਂ ਉਹੀ ਕਹਾਣੀਆਂ ਨਹੀਂ ਸੁਣਾਉਂਦੀ ਹੁੰਦੀ, ਹੋਇਆ ਹੁੰਦਾ ਸਾਡੇ ਨਾਲ। ਜੇ ਕੱਲ੍ਹ ਵੀ ਮੈਂ ਵੀਡੀਓ ਪਾਈ ਉਹ ਵੀ ਹੋਇਆ ਸੀਗਾ। ਕਈ ਗੱਲਾਂ ਤਾਂ ਮੈਂ ਦੱਸਦੀ ਵੀ ਨਹੀਂ, ਸੱਚ ਵੀ ਨਹੀਂ ਮੰਨਦੇ ਕੋਈ। ਜਿਹੜੇ ਪਿੰਡ ਦੇ ਮੋਹਤਬਾਰ ਚੰਗੇ ਬੰਦੇ ਹੁੰਦੇ ਉਹ ਆਪਦੀ ਐਵੇਂ ਜ਼ਿੰਮੇਵਾਰੀ ਬਣਾ ਲਓ ਵੀ ਇਹਨੇ ਆਹ ਠੇਕੇ ਲਈ ਸੀਗੀ ਤੇ ਇਹਦੀ ਮੱਚ ਗਈ, ਹੁਣ ਇਹਨੂੰ ਹੀ ਪੈਸੇ ਮਿਲਣੇ ਚਾਹੀਦੇ, ਭਾਵੇਂ ਸਾਲ ਨੂੰ ਆਉਣ, 2 ਸਾਲਾਂ ਨੂੰ ਆਉਣ, ਭਾਵੇਂ ਹੁਣ ਆਉਣ। ਪਹਿਲੀ ਗੱਲ ਹੈ ਕਿ ਮਾਲਕ ਦੇ ਖਾਤੇ 'ਚੋਂ ਪੈਸੇ ਆਉਣੇ ਨਹੀਂ ਚਾਹੀਦੇ, ਲਿਖਤ ਹੋਣੀ ਚਾਹੀਦੀ ਹੈ ਵੀ ਇਹਦੇ ਖਾਤੇ 'ਚ ਹੀ ਆਉਣਗੇ ਜਿਹਨੇ ਠੇਕੇ ਲਈ ਹੈ ਜ਼ਮੀਨ। ਸਾਡੇ ਨਾਲ ਐਵੇਂ ਹੋਇਆ ਸੀਗਾ ਕਿ ਸਾਂਝੇ ਖਾਤੇ 'ਚ ਜ਼ਮੀਨ ਹੁੰਦੀ ਹੈ ਆਪਣੀ, ਸਾਂਝੇ ਖਾਤੇ 'ਚ ਐਵੇਂ ਹੁੰਦਾ ਕਿ ਆਪਣੇ ਨਾਮ ਕੋਈ ਹੋਰ ਜ਼ਮੀਨ ਹੁੰਦੀ ਹੈ ਪਰ ਆਪਾਂ ਵਾਹੀ ਕੋਈ ਹੋਰ ਜਾਂਦੇ ਹੁੰਦੇ ਹਾਂ। ਸਾਡੇ ਨਾਲ ਝੋਨੇ ਵਾਲੀ ਸੀ ਪਰ ਅਸੀਂ ਵਾਹੀ ਨਰਮੇ ਵਾਲੀ ਜਾਂਦੇ ਸੀਗੇ। ਉਦੋਂ ਸਾਰੇ ਨਰਮੇ ਖਰਾਬ ਹੋ ਗਏ ਸੀ ਤੇ ਨਰਮੇ ਵਾਲੇ ਕਿੱਲੇ ਮਗਰ 8000 ਰੁਪਈਆ ਆਇਆ ਸੀਗਾ ਤੇ ਸਾਨੂੰ ਟੋਟਲੀ ਸਾਰੀ ਜ਼ਮੀਨ ਦਾ 3000 ਰੁਪਈਆ ਮਿਲਿਆ ਸੀਗਾ। ਫਿਰ ਘਰ ਦੇ ਮੋਹਤਬਾਰ ਬੰਦਿਆਂ ਨੇ ਆਖਿਆ ਬਈ ਕਾਕੇ ਦੇ ਘੱਟ ਪੈਸੇ ਆਏ ਆ, ਤੁਸੀਂ ਕਿਸੇ ਨੇ ਵੀ ਚੈੱਕ ਨਹੀਂ ਲਾਉਣਾ। ਫਿਰ ਸਾਰਿਆਂ ਦਾ ਬਰਾਬਰ ਹਿਸਾਬ ਕੀਤਾ ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਉਸ ਪਿੱਛੇ ਲੜਾਈਆਂ ਬਹੁਤ ਪਈਆਂ ਲੋਕਾਂ ਦੀਆਂ। ਸੋ ਮੈਂ ਤਾਂ ਬੇਨਤੀ ਕਰਦੀ ਹਾਂ, ਜੇ ਕੋਈ ਮੁੱਦਾ ਚੱਕਿਆ ਜਾਵੇ ਤਾਂ ਜਿਹਨੇ ਠੇਕੇ ਲਈ ਹੈ ਜ਼ਮੀਨ ਉਹਦੇ ਖਾਤੇ 'ਚ ਹੀ ਪੈਸੇ ਹੋਣੇ ਚਾਹੀਦੇ। ਬਾਕੀ ਸਿਰੇ ਉਸ ਮੁਆਵਜ਼ੇ ਨਾਲ ਬਣਦਾ ਤਾਂ ਕੁਛ ਨਹੀਂ, ਚਲੋ ਫਿਰ ਵੀ ਹਜੇ ਤੱਕ ਤਾਂ ਮੈਂ ਤੁਹਾਨੂੰ ਕਦੇ ਕਿਹਾ ਨਹੀਂ, ਪਰ ਮੈਂ ਅੱਜ ਕਹਿੰਦੀ ਹਾਂ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।
ਦੇਖ ਲਈ ਨਾ ਦੋਸਤੋ ਵੀਡੀਓ, ਬਹੁਤ ਸੋਹਣਾ ਮੈਸੇਜ ਦਿੱਤਾ, ਤੁਹਾਨੂੰ ਵੀ ਜਾਣਕਾਰੀ ਮਿਲੀ ਯਾਰ, ਚੰਗਾ ਮੈਸੇਜ, ਚੰਗੀ ਸੋਚ ਆ।